ਇੱਕ ਉਹਨਾਂ ਨੇ ਹੋਰ ਗੁੜਤੀ ਦਿੱਤੀ ਜੀ ਕਿ it's about, ਹੁਣ PCS UPSC ਦੇ ਸਿਲੇਬਸ 'ਚ ਫਰਕ ਹੈ ਨਹੀਂ। UPSC 'ਚ ਆਪਸ਼ਨਲ ਹੈ, ਰੈਸਟ ਐਵਰੀਥਿੰਗ ਜੋ UPSC 'ਚ ਉਹ PCS 'ਚ ਆਉਂਦਾ।
ਹੂੰ ਹੂੰ
ਆਪਾਂ ਭਾਵੇਂ ਇੰਟਰਵਿਊ ਲਾ ਲਈਏ, ਭਾਵੇਂ ਮੇਨਸ ਦੇ ਕੁਐਸਚਨ ਲਾ ਲਈਏ, ਉਹਦੇ 'ਚ ਪੰਜਾਬ ਦੇ ਕੁਐਸਚਨ ਜੇ ਹੈਗੇ ਆ ਉਹ 10 ਜਾਂ 20% ਹੋਣਗੇ, ਰੈਸਟ 70, 80, 90% ਚਾਹੇ ਆਪਾਂ ਕੋਈ ਵੀ ਪੇਪਰ ਲਾ ਲਈਏ, ਉਹਦੇ 'ਚ UPSC ਵਾਲਾ ਹੀ ਸਿਲੇਬਸ ਆ, ਐਕਸੈਪਟ ਲੈਂਗੁਏਜਸ, ਜਿਹਦੇ 'ਚ ਪੰਜਾਬੀ ਇੰਗਲਿਸ਼ ਦਾ ਪੇਪਰ UPSC 'ਚ ਵੀ ਦੇਣਾ ਪੈਂਦਾ, ਬਟ ਇਹ 'ਚ ਨੰਬਰ ਐਡ ਹੁੰਦੇ ਨੇ। ਸੋ ਆਪਾਂ ਬਹੁਤ ਜ਼ਿਆਦਾ over focus Punjab specific issues ਤੇ ਨਹੀਂ ਕਰਨਾ। ਦੋ ਪੰਜਾਬ ਦੇ ਕੁਐਸਚਨ ਵੀ ਆਨੇ ਆ ਕਿ ਸਪੋਰਟ, ਪੰਜਾਬ ਨੂੰ ਸਪੋਰਟਸ ਵਧਾਵੇ ਲਈ ਕੀ ਕਰਨਾ ਚਾਹੀਦਾ ਹੈ, ਪੰਜਾਬ 'ਚ ਕਿਹੜੀਆਂ ਪੰਜ ਤੁਹਾਨੂੰ ਕੁਰੀਤੀਆਂ ਦਿਸਦੀਆਂ ਹੈਗੀਆਂ ਤੇ ਉਹਨਾਂ ਤੁਹਾਨੂੰ ਕੀ ਲੱਗਦਾ ਕਿ ਉਹਦੇ ਸੋਲਿਊਸ਼ਨਸ ਕੀ ਹੋ ਸਕਦੇ, ਇਦਾਂ ਦੇ ਕੁਐਸਚਨਸ ਆਉਂਦੇ ਨੇ। But major syllabus is about UPSC. So ਇੱਕ ਜੇ ਗੁੜਤੀ ਜਿਹੜੀ ਉਹਨਾਂ ਨੇ ਦਿੱਤੀ, you have to love India, you have to understand India.
ਕੀ ਬਾਤ ਹੈ।
ਤੇ ਉਹ ਤੁਸੀਂ ਕਿਵੇਂ ਅੰਡਰਸਟੈਂਡ ਕਰਦੇ ਹੋ? ਤੁਸੀਂ ਪਹਿਲੇ ਉਹਦੇ ਜੀਓਗ੍ਰਾਫੀ ਪੜ੍ਹਦੇ ਹੋ, ਚਾਹੇ ਉਹ ਪੰਜਾਬ ਹੈ, ਚਾਹੇ ਉਹ ਇੰਡੀਆ ਹੈ, ਕਿ ਸਭ ਤੋਂ ਪਹਿਲੇ ਉਹ ਕਿਵੇਂ ਬਣਿਆ ਜੀ, ਹਿਮਾਲਿਆ ਕਿਵੇਂ ਆਏ, ਉੱਥੇ ਮੌਨਸੂਨ ਕਿਉਂ ਆਉਂਦੀ ਹੈਗੀ ਹੈ। ਸਾਡਾ ਸਾਰੀ we are an agrarian economy, ਸਾਡਾ ਕਾਫੀ ਮੌਨਸੂਨ ਡਿਪੈਂਡੈਂਟ ਹੈ। ਹੁਣੇ I was reading newspaper ਜੀ, PSPCL ਨੂੰ ਕਰੋੜਾਂ ਰੁਪਏ ਦਾ ਫਾਇਦਾ ਹੋ ਗਿਆ because of ਬਾਰਿਸ਼। ਠੰਡ ਪਈ, ਏਸੀ ਘੱਟ ਚੱਲੇ, ਜਿਹੜੀ ਪ੍ਰੋਡਕਸ਼ਨ ਹੋ ਰਹੀ ਸੀ ਪਹਿਲੇ ਬਾਹਰੋਂ ਲੈਣੀ ਪੈ ਰਹੀ ਸੀ ਬਿਜਲੀ, ਹੁਣ we could give it to the national grid, ਉੱਥੇ ਸੇਲ ਕਰ ਸਕੇ ਆਪਾਂ। ਸੋ ਕਾਫੀ ਕੁਝ ਜੀਓਗ੍ਰਾਫੀ ਡਿਸਾਈਡ ਕਰਦੀ ਹੈ ਸਭ ਤੋਂ ਪਹਿਲੇ। ਦੂਸਰਾ, ਉਸ ਤੋਂ ਬਾਅਦ ਹਿਸਟਰੀ। ਜੇ ਆਪਾਂ, ਮੈਂ ਨਾ ਛੋਟੇ ਹੁੰਦੇ ਤੋਂ ਸੋਚਦਾ ਸੀਗਾ, ਨਿਊਜ਼ਪੇਪਰ ਤਾਂ ਫਾਦਰ ਸਾਹਿਬ ਤੋਂ ਆਦਤ ਪਈ ਹੈ ਨਿਊਜ਼ਪੇਪਰ ਪੜ੍ਹਨ ਦੀ, ਤੇ ਛੋਟੇ ਹੁੰਦੇ ਤੋਂ ਸੋਚਦਾ ਸੀ ਕਿ ਪੈਲੇਸਟੀਨ ਵਾਲਿਆਂ ਨੇ ਪੰਜ ਇਜ਼ਰਾਈਲੀ ਮਾਰੇ, ਇਜ਼ਰਾਈਲੀਆਂ ਨੇ 250 ਪੈਲੇਸਟੀਨ ਮਾਰਤੇ, ਜਾਂ ਲੈਬਨਾਨ ਚ ਸਟ੍ਰਾਈਕ ਕਰਤੀ ਜਾਂ ਗਾਜ਼ਾ ਸਟ੍ਰਿਪ ਚ ਨਹੀਂ ਸਟ੍ਰਾਈਕ ਕਰਤੀ, ਤੇ ਰੀਜ਼ਨ ਕੀ ਹੈ? ਡਿਟੇਲ ਚ ਨਹੀਂ ਜਾਊਂਗਾ, ਬਟ ਜੇ ਤੁਸੀਂ ਜਿਊਜ਼ ਦੀ ਹਿਸਟਰੀ ਪੜ੍ਹੋ, ਜੋ ਉਹਨਾਂ ਨਾਲ ਇਜਿਪਟ 'ਚ ਹੋਇਆ, ਜੋ ਅਕ੍ਰੋਸ ਯੂਰਪ ਉਹਨਾਂ ਨਾਲ ਹੋਇਆ ਹਿਸਟਰੀ 'ਚ, ਟਜ਼ਾਰ ਨਿਕੋਲਸ ਦੇ ਟਾਈਮ ਤੇ ਜਾਂ ਹਿਟਲਰ ਦੇ ਟਾਈਮ ਤੇ ਉਹਨਾਂ ਨਾਲ ਕੀ ਹੋਇਆ, ਇਜ਼ਰਾਈਲ ਕਿਉਂ ਬਣੀ। So they are very security oriented ਕਿ ਸਾਡੇ ਇੱਕ ਵੀ ਬੰਦੇ ਦੀ ਜਾਨ ਨਹੀਂ ਜਾਣੀ ਚਾਹੀਦੀ।
ਜੀ ਬਿਲਕੁਲ, ਉਹਦਾ ਪਿਛਲਾ ਪਿਛਲਾ ਤਾਂ ਕਹਿ ਦਈਏ ਕਿ ਤੱਤ ਇਹ ਸੀ।
ਜੀ, ਸੋ ਹਿਸਟਰੀ ਪੜ੍ਹਨੀ ਬਹੁਤ ਜ਼ਰੂਰੀ ਹੈਗੀ ਹੈ। I will also like to recommend, ਜਿਹੜੇ ਵੀ ਇੰਟਰਵਿਊ ਦੇਣ ਲੱਗੇ ਆ PCS ਦੀ ਜਾਂ ਜਿਹੜੇ ਪੰਜਾਬ ਓਰੀਐਂਟਡ ਹੈਗੇ ਆ, ਉਹਨਾਂ ਨੂੰ ਦੋ ਕਿਤਾਬਾਂ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਮੇਰੇ ਅਕੋਰਡਿੰਗ, ਕਿਉਂਕਿ ਹਿਸਟਰੀ ਨਾ ਬਹੁਤ ਵਿਊਜ਼ ਹੁੰਦੇ ਆ। ਆਪਾਂ ਪੋਲੀਟੀਕਲ ਸਾਇੰਸ 'ਚ ਪੜ੍ਹਦੇ ਆ, ਇੱਕ ਨੈਸ਼ਨਲਿਸਟ ਵਿਊ ਹੈ, ਇੱਕ ਅੰਗਰੇਜ਼ਾਂ ਦਾ ਵਿਊ ਹੈ, ਇੱਕ ਮਾਰਕਸਿਸਟ ਵਿਊ ਹੈ, ਇੱਕ ਮੁਸਲਿਮ ਵਿਊ ਹੈ, ਇੱਕ ਦਲਿਤ ਪਰਸਪੈਕਟਿਵ ਹੈ, ਸਬਆਲਟਰਨ ਪਰਸਪੈਕਟਿਵ ਹੈ। ਸੋ ਇਦਾਂ ਹੀ ਪੰਜਾਬ ਹਿਸਟਰੀ ਤੇ ਕਾਫੀ ਕਿਤਾਬਾਂ ਲਿਖੀਆਂ ਗਈਆਂ, but Khushwant Singh ji the History of Sikhs, reason being ਉਹ ਬਹੁਤ ਲਿਬਰਲ ਓਰੀਐਂਟਡ ਹੈ। ਦੂਸਰਾ ਟਰਮੋਇਲ ਇਨ ਪੰਜਾਬ, ਸਾਡੇ ਚੀਫ ਸੈਕਟਰੀ ਰਹੇ ਨੇ, ਉਹਨਾਂ ਨੇ ਕਿਤਾਬ ਲਿਖੀ ਹੈ ਜੀ। ਉਹ ਪੋਸਟ ਇੰਡੀਪੈਂਡੈਂਸ ਦੀ ਲਾਸਟ 60 70 ਸਾਲਾਂ ਦੀ ਜਾਂ ਬਲੂ ਸਟਾਰ ਤੋਂ 10 ਸਾਲ ਪਹਿਲੇ ਪਲੱਸ ਉਸ ਤੋਂ ਬਾਅਦ ਦੀ ਹਿਸਟਰੀ ਹੈਗੀ ਹੈ, ਐਂਡ ਅਗੇਨ ਐਨੈਕਡੋਟਲ ਹੈ। ਤੇ ਸਿੰਸ ਬੀਇੰਗ ਉਹ ਹੀ ਵਾਸ ਡੀਸੀ ਅੰਮ੍ਰਿਤਸਰ ਜੀ ਡਿਊਰਿੰਗ ਬਲੂ ਸਟਾਰ। ਤੇ ਉਸ ਤੋਂ ਬਾਅਦ ਦਾ ਵੀ ਜਿਹੜੀ ਪੰਜਾਬ ਦੀ ਹਿਸਟਰੀ ਹੈਗੀ ਹੈ, ਉਹ ਉਹਨਾਂ ਨੇ ਕਾਫੀ ਬ੍ਰੌਡ ਵਿਊ ਨਾਲ ਲਿਖੀ ਹੈਗੀ ਹੈ। ਸੋ ਜੇ ਤੁਸੀਂ ਪੰਜਾਬ ਨੂੰ ਸਮਝਣਾ ਹੈ, ਪੰਜਾਬ ਨੂੰ ਸਰਵ ਕਰਨਾ ਹੈ, ਪੰਜਾਬੀਅਤ ਸਮਝਣੀ ਹੈਗੀ ਹੈ, ਸੋ ਇਹ ਦੋ ਚੀਜ਼ਾਂ ਪੜ੍ਹਨੀਆਂ ਮੇਰੇ ਅਕੋਰਡਿੰਗ ਜ਼ਰੂਰੀ ਹੈ। ਸੋ ਫਸਟ ਜੀਓਗ੍ਰਾਫੀ, ਹਿਸਟਰੀ, ਫਿਰ ਤੁਸੀਂ 1947 ਚ ਦੇਸ਼ ਆਜ਼ਾਦ ਹੋਇਆ, ਫਿਰ ਆਪਾਂ ਸਮਝਦੇ ਹਾਂ ਜੀ ਕਿ ਉਹ ਦੇਸ਼ ਕਿਵੇਂ ਚੱਲੂਗਾ ਜੋ ਆਪਾਂ ਆਜ਼ਾਦ ਕਰਾ ਲਿਆ। ਫਿਰ ਆਪਾਂ ਸੰਵਿਧਾਨ ਕੀ ਹੈ, ਆਪਾਂ ਪੋਲੀਟੀਕਲ ਸਟਰਕਚਰ ਕੀ ਲੈ ਕੇ ਆਣਾ ਹੈ, ਆਪਾਂ ਪ੍ਰੈਜ਼ੀਡੈਂਟ ਰੂਲ ਕਿਉਂ ਨਹੀਂ ਰੱਖਿਆ?
ਸੰਵਿਧਾਨ ਕੀ ਹੈ ਉਹਦਾ?
ਜੇ ਡੈਮੋਕ੍ਰੇਸੀ ਵੀ ਰੱਖੀ ਸੀ ਤੇ ਯੂਐਸ ਵਾਂਗੂ ਪ੍ਰੈਜ਼ੀਡੈਂਟ ਰੂਲ ਕਿਉਂ ਨਹੀਂ ਰੱਖਿਆ, ਫਰਾਂਸ ਵਾਂਗੂ, ਆਪਾਂ ਬ੍ਰਿਟਿਸ਼ ਵਾਂਗੂ ਪਾਰਲੀਮੈਂਟਰੀ ਰੂਲ ਕਿਉਂ ਰੱਖਿਆ? ਕਿ ਉਹ ਸਿਰਫ ਬ੍ਰਿਟਿਸ਼ਰਸ ਸਾਡੇ ਤੇ ਰਾਜ ਕਰਦੇ ਸੀ ਇਸ ਕਰਕੇ ਕਿ ਸਾਡੀ ਸੁਸਾਇਟੀ ਵੀ ਉਹਨੂੰ ਛੇਤੀ ਐਕਸੈਪਟ ਕਰ ਲੈਂਦੀ ਤੇ ਉਹਨੂੰ ਸੁਸਾਇਟੀ ਨੂੰ ਵੀ ਪਾਰਲੀਮੈਂਟ ਸਿਸਟਮ ਦੀ ਰਿਕੁਆਇਰਮੈਂਟ ਸੀ। ਉਹਦੇ ਫਲਾਜ਼ ਕੀ ਨੇ, ਉਹਦੇ ਬੈਨੀਫਿਟਸ ਕੀ ਨੇ, ਇਦਾਂ ਦੀਆਂ ਚੀਜ਼ਾਂ। ਫਿਰ ਆਪਾਂ ਪੜ੍ਹਦੇ ਹਾਂ ਜੀ ਕਿ ਸੁਸਾਇਟੀ, ਅੱਗੇ ਆਪਾਂ ਜੀਓਗ੍ਰਾਫੀ, ਹਿਸਟਰੀ, ਪੋਲਿਟੀ ਪੜ੍ਹ ਲਈ, ਫਿਰ ਆਪਾਂ ਸੁਸਾਇਟੀ ਪੜ੍ਹਦੇ ਹਾਂ ਕਿ ਸੁਸਾਇਟੀ 'ਚ ਪ੍ਰੋਬਲਮ ਕੀ ਹੈ। ਆਪਾਂ ਫੀਮੇਲ ਫੀਟੀਸਾਈਡ ਕਿਉਂ ਕਰਦੇ ਹਾਂ, ਸਪੈਸ਼ਲੀ ਪੰਜਾਬ ਵਿੱਚ? ਇਸ ਤੋਂ ਮਤਲਬ ਘਿਨੌਣੀ ਚੀਜ਼ ਹੋ ਹੀ ਨਹੀਂ ਸਕਦੀ। ਉਹ ਕਿਉਂ ਜ਼ਿਆਦਾ ਇੱਥੇ ਹੈਗੀ ਹੈ, ਹਰਿਆਣੇ 'ਚ ਕਿਉਂ ਜ਼ਿਆਦਾ ਹੈਗੀ ਹੈ, ਸਾਊਥ 'ਚ ਕਿਉਂ ਨਹੀਂ ਹੈਗੀ? ਇਲਿਟਰੇਸੀ ਕਿੱਥੇ ਕਿਉਂ ਜ਼ਿਆਦਾ ਹੈਗੀ ਹੈ? ਕਾਸਟਿਜ਼ਮ ਕੁਝ ਸਟੇਟਸ 'ਚ ਜ਼ਿਆਦਾ ਹੈ, ਕੁਝ ਸਟੇਟਸ 'ਚ ਘੱਟ ਹੈ। ਉਸ ਤੋਂ ਬਾਅਦ ਰਾਇਟਸ ਕੁਝ ਸਟੇਟਸ 'ਚ ਜ਼ਿਆਦਾ ਹੈ, ਕੁਝ ਸਟੇਟਸ 'ਚ ਘੱਟ ਹੈ, ਕੁਝ ਏਰੀਆਜ਼ 'ਚ ਘੱਟ ਹੈ, ਕੁਝ ਕਿਉਂ ਕਿਉਂ ਇਦਾਂ ਹੈਗਾ, ਉਹਦਾ ਰੀਜ਼ਨ। ਸੋ ਸੁਸਾਇਟੀ ਦੇ ਕੀ ਪ੍ਰੋਬਲਮਸ ਨੇ, ਉਹਨਾਂ ਦੇ ਕੀ ਸੋਲੂਸ਼ਨਸ ਨੇ, ਸਰਕਾਰ ਕੀ ਕਰ ਰਹੀ ਹੈ ਇੰਨੇ ਸਾਲਾਂ ਤੋਂ, ਹੁਣ ਕੀ ਕਰ ਰਹੀ ਹੈ, ਉਹਦੇ ਨਾਲ ਕੀ ਪੋਜ਼ਿਟਿਵ ਇੰਪੈਕਟ ਹੋਇਆ, ਉਹਦੇ 'ਚ ਕੀ ਕਮੀ ਹੈਗੀ ਹੈ, ਉਹਦੇ 'ਚ ਹੋਰ ਕੀ ਕਰ ਸਕਦੇ ਹੈਗੇ ਆ। ਸੋ ਇੱਕ ਅਫਸਰ ਨੂੰ, ਜਿਹੜਾ ਅਫਸਰ ਬਣਨਾ ਚਾਹੁੰਦਾ ਹੈਗਾ, ਉਹਨੂੰ ਸੁਸਾਇਟੀ ਬਾਰੇ ਨੌਲੇਜ ਜ਼ਰੂਰ ਹੋਵੇ।